ਜੋ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਆਖਰੀ ਮੈਨੇਜਰ ਸਾਹਿਬ ਕਰ ਰਹੇ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਉਹਨਾਂ ਨੂੰ ਵੀ ਬੇਨਤੀ ਆ ਅਸੀਂ ਸਭ ਜਥੇ ਬੰਦੀ ਸਵਾਗਤ ਸਭ ਦਾ ਕਿਉਂਕਿ ਸਾਡੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਹੁਤ ਜ਼ਿਆਦਾ ਬਖਸ਼ਿਸ਼ ਹੈ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹਮੇਸ਼ਾ ਹੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਪੰਥ ਨੂੰ ਸਮਰਪਿਤ ਰਿਹਾ ਹੈ ਔਰ ਉਹਨਾਂ ਨੇ ਜਿੱਥੇ ਦਰਬਾਰ ਸਾਹਿਬ ਸੋਨਾ ਲਗਵਾਇਆ ਉੱਥੇ ਨਾਲ ਦੀ ਨਾਲ ਜਦੋਂ ਇੱਥੇ ਰਹਿائش ਤਾਮੀਰ ਕਰਵਾਈ ਤਾਂ ਉਸ ਦਾ ਨਾਮ ਬਾਗ ਦਾ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ ਦੇ ਉੱਤੇ ਰਾਮ ਬਾਗ ਰੱਖਿਆ ਅੱਜ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵਰਸੀ ਜਿਹੜੀ ਆ ਇਸ ਰਾਮ ਬਾਗ ਦੇ ਵਿੱਚ ਸੰਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛੱਦਰ ਸ਼ਾਇਆ ਹੇਠ ਮਨਾਈ ਜਾ ਰਹੀ ਆ ਮੈਂ ਇਹ ਸਮਝਦਾ ਮਾਂ ਕਿ 1849 ਤੋਂ ਬਾਅਦ ਪਹਿਲੀ ਵਾਰੀ ਇਸ ਰਾਮ ਬਾਗ ਦੇ ਵਿੱਚ ਅੱਜ ਇਤਿਹਾਸਕ ਪਲ ਬਣਿਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਇੱਥੇ ਪ੍ਰਕਾਸ਼ ਹੋਇਆ ਸਤਿਗੁਰੂ ਜੀ ਦਾ ਗੁਰਬਾਣੀ ਦਾ ਪਾਠ ਹੋਇਆ ਕੀਰਤਨ ਢਾਡੀ 12 ਤੇ ਵਿਚਾਰਾ ਹੋਈਆਂ ਮੈਂ ਇਹ ਸਮਝਦਾ ਵਾਂ ਕਿ ਇਹ ਗੁਰੂ ਦੀ ਬਖਸ਼ਿਸ਼ ਆ ਗੁਰੂ ਦੀ ਰਹਿਮਤ ਆ ਕਿ ਅੱਜ ਅਸੀਂ ਆਪਣੇ ਸ਼ੇਰੇ ਪੰਜਾਬ ਨੂੰ ਉਹਨਾਂ ਦੀ ਵਿਰਾਸਤੀ ਧਰਤੀ ਦੇ ਉੱਤੇ ਖੜਕੇ ਜਿਹੜਾ ਬਾਗ ਉਹਨਾਂ ਨੇ ਆਪ ਬਣਾਇਆ ਰੱਖੀ ਉੱਥੇ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਂਝਾ ਮਹਾਰਾਜਾ ਹੀ ਉਹਨਾਂ ਦੇ ਰਾਜ ਦੇ ਵਿੱਚ ਫਕੀਰ ਜੀਜੋਦੀਨ ਵੀ ਮੰਤਰੀ ਆ ਫਿਰ ਦਿਵਾਲ ਮੁਹਕਮ ਚੰਦਾ ਜਨਰਲ ਵੈਨ ਤੂਰਾ ਵਾ ਉਹਨਾਂ ਨੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਪੰਜਾਬ ਨੂੰ ਚਲਾਇਆ ਪੰਜਾਬ ਦੇਸ਼ ਉਹ ਤੋਂ ਤਰੱਕੀ ਦੀਆਂ ਰਾਹਾਂ ਤੇ ਹੀ ਕੁੱਤੇ ਦੇ ਗਲ 'ਚ ਵੀ ਕੋਈ ਕੈਂਠਾ ਨਹੀਂ ਲਾਉਂਦਾ ਕਦੀ ਮਹਾਰਾਜਾ ਸਾਹਿਬ ਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ ਅਮਨ ਸਾਰੇ ਪਾਸੇ ਹੀ ਅੱਜ ਸਾਨੂੰ ਸਾਰਿਆਂ ਨੂੰ ਇਹ ਅਰਦਾਸ ਕਰਨੀ ਚਾਹੀਦੀ ਆ ਕਿ ਸ਼ੇਰੇ ਪੰਜਾਬ ਵਰਗਾ ਰਾਜ ਜਿਹੜਾ ਵਾ ਉਹ ਫੇਰ ਇਸ ਸੰਸਾਰ ਦੇ ਉੱਤੇ ਨਜ਼ਰ ਆਵੇ ਜਿੱਥੇ ਸਾਰੇ ਭਾਈਚਾਰਿਆਂ ਦੇ ਲੋਕ ਆਪਸੀ ਪ੍ਰੇਮ ਪਿਆਰ ਇਸ ਬਾਗ ਨਾਲ ਰਹਿਣ ਔਰ ਸਾਰਿਆਂ ਦੇ ਭਲੇ ਦੇ ਜਿਹੜੇ ਕਾਰਜ ਆ ਉਹ ਕੀਤੇ ਜਾਣ ਨਾਲ ਹੀ ਮੈਂ ਉੱਥੇ ਸੰਗਤ ਨੇ ਕਿਉਂਕਿ ਮੇਰੇ ਸਾਹਮਣੇ ਇਹ ਪੱਖ ਰੱਖੇ ਹੀ ਬਸ਼ੇਰੇ ਪੰਜਾਬ ਦੀਆਂ ਯਾਦਾਂ ਇੱਥੇ ਮਨਾਇਆਂ ਜਾਣੀਆਂ ਚਾਹੀਦੀਆਂ ਤਾਂ ਮੈਂ ਵੀ ਇਹ ਮਹਿਸੂਸ ਕਰਦਾ ਤੇ ਮੈਂ ਕੌਮ ਨੂੰ ਅਪੀਲ ਕਰਦਾ ਇੱਕ ਤੇ ਨਵੰਬਰ ਮਹੀਨੇ ਦੇ ਵਿੱਚ ਛੇਰੇ ਪੰਜਾਬ ਦਾ ਜਨਮ ਦਿਨ ਆਉਂਦਾ ਉਹ ਲਾਹੌਰ ਵੀ ਮਨਾਇਆ ਜਾਵੇ ਹੋਰ ਵੀ ਜਿੱਥੇ ਮਨਾਇਆ ਜਾਂਦਾ ਮਨਾਇਆ ਜਾਵੇ ਪਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾਲ ਹੀ ਇਸ ਸਥਾਨ ਦੇ ਉੱਤੇ ਰਾਮ ਬਾਗ ਦੇ ਵਿੱਚ ਉਹ ਮਨਾਇਆ ਜਾਇਆ ਕਰੇ ਔਰ ਦੂਜਾ ਮਹਾਰਾਜਾ ਸਾਹਿਬ ਦੀ ਵਰਸੀ ਜਿਹੜੀ ਜੂਨ ਮਹੀਨੇ ਦੇ ਵਿੱਚ ਆਉਂਦੀ ਆ ਉਹ ਹਰ ਵਾਰੀ ਇੱਥੇ ਮਨਾਈ ਜਾਣੀ ਚਾਹੀਦੀ ਆ ਕਿਉਂਕਿ ਧਰਤੀ ਮਹਾਰਾਜਾ ਰਣਜੀਤ ਸਿੰਘ ਦੀ ਆ ਸਿੱਖਾਂ ਦੀ ਵਿਰਾਸਤਾ ਨਾਲ ਹੀ ਸਾਨੂੰ ਆਪਣੀਆਂ ਵਿਰਾਸਤਾ ਸੰਭਾਲਣੀਆਂ ਚਾਹੀਦੀ ਨਾ ਵਾ ਭਾਵੇਂ ਪਟਾਲਾ ਵਾ ਭਾਵੇਂ ਦਿਨਾਂ ਨਗਰ ਆ ਭਾਵੇਂ ਫਲੌਰ ਆ ਭਾਵੇਂ ਅੰਮ੍ਰਿਤਸਰ ਆ ਸਾਨੂੰ ਤੇ ਮਹਾਰਾਜਾ ਦੇ ਰਾਜ ਦਾ ਦੇ ਕੋਈ ਪਤਾ ਵੀ ਹੈਗਾ ਨਾ ਉਹਨੂੰ ਘੁੱਟ ਕੇ ਸ਼ਾਂਤੀ ਨਾਲ ਲਾਉਣਾ ਚਾਹੀਦਾ ਸਾਡਾ ਆਖਰੀ ਰਾਜਾ ਔਰ ਸ਼ੇਰਦਿਲ ਰਾਜਾ ਜਿਹਦੇ ਰਾਜ ਦੇ ਵਿੱਚ ਲੋਕ ਸੁਖੀ ਵਸੇ ਔਰ ਉਹ ਦਰਾ ਖੈਬਰ ਤੋਂ ਲੈ ਕੇ ਜਮਨਾ ਤੱਕ ਰਾਜ ਹੋਇਆ ਜਿਹਦੇ ਰਾਜ ਦੇ ਵਿੱਚ ਸਾਰੇ ਵਰਗ ਸੁਖੀ ਸਾਨੂੰ ਉਸ ਮਹਾਰਾਜੇ ਦੀ ਵਿਰਾਸਤ ਨੂੰ ਪਿਆਰ ਕਰਨਾ ਚਾਹੀਦਾ ਪ੍ਰੇਮ ਕਰਨਾ ਚਾਹੀਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਅਕਾਲ ਸਰ ਜੀ ਵੱਲੋਂ ਮਹਾਰਾਜੇ ਨੂੰ ਦਿੱਸੇ ਨਿਸ਼ਾਨੇ ਸਮੰਨ ਲਈ ਬਰਲਾ ਕੀਤੇ ਜਾਂਦੇ ਆ ਜੀ ਆਪਾਂ ਅੱਗੇ ਤੋਂ ਮੇਰੇ ਵੀ ਜਿੱਥੇ ਧਿਆਨ ਦੇ ਵਿੱਚ ਆਊਗਾ ਆਪਾਂ ਕੌਮ ਨੂੰ ਤੇ ਅਪੀਲ ਕਰਾਂਗੇ ਵੀ ਆਪਾਂ ਆਪਣੀਆਂ ਵਿਰਾਸਤਾਂ ਨੂੰ ਸੰਭਾਲੀਏ ਤੇ ਸੰਭਾਲ ਕੇ ਉਹਨਾਂ ਨੂੰ ਆਪਾਂ ਜਿਉਂ ਦੀਆਂ ਤਿਉਂ ਰੱਖੀਏ ਕਿਉਂਕਿ ਇਹ ਕੱਲੇ ਸਿੱਖਾਂ ਦੀ ਵੀ ਗੱਲ ਨਹੀਂ ਇਹ ਹਿੰਦੂ ਵੀਰਾਂ ਦੀ ਵੀ ਗੱਲ ਆ ਮੁਸਲਮਾਨਾਂ ਦੀ ਵੀ ਗੱਲ ਆ ਤੇ ਸਾਂਝਾ ਰਾਜ ਆ ਠੀਕ ਆ ਸਹੀ ਉਹ ਗੁਰੂ ਗ੍ਰੰਥ ਸਾਹਿਬ ਦੇ ਪ੍ਰੋਸਾ ਕਰਨ ਵਾਲੇ ਪਰ ਬਾਕੀ ਧਰਮਾਂ ਨੂੰ ਵੀ ਉਹ ਪਿਆਰ ਕਰਨ ਵਾਲੇ ਜੇ ਸੋਣਾ ਉਹਨਾਂ ਨੇ ਦਰਬਾਰ ਸਾਹਿਬ ਲਾਇਆ ਤੇ ਕਾਂਸ਼ੀ ਵਿਸ਼ਵਨਾਥ ਮੰਦਿਰ ਨੂੰ ਹੀ ਲਾਇਆ ਤੇ ਉਹ ਸਨੈਰੀ ਮਸਜਿਦ ਨੂੰ ਹੀ ਲਾਇਆ ਇਹੋ ਜੀ ਰਾਜਨੀਤੀ ਕਦੀ ਨਹੀਂ ਹੋਣੀ ਚਾਹੀਦੀ ਅਸੀਂ ਆਪਣੀ ਬੁਸ਼ੀ ਰਾਜਨੀਤੀ ਲਈ ਜਿਹੜੇ ਫਾਊਂਡਰ ਮੈਡਮ ਹੁੰਦੇ ਆ ਨਾ ਮੈਂਬਰ ਉਹਨਾਂ ਦਾ ਯੋਗਦਾਨ ਤੇ ਹੁੰਦਾ ਹੀ ਆ ਸਰਦਾਰ ਸੁੰਦਰ ਸਿੰਘ ਮਜੀਠੀਆ ਉਹਨਾਂ ਦਾ ਨਾਮ ਲੈ ਲਓ ਜਾਂ ਉਹਨਾਂ ਦੇ ਹੋਰ ਬਜ਼ੁਰਗਾਂ ਦਾ ਨਾਮ ਤੇ ਹੈਗਾ ਹੀ ਬਾਕੀ ਮੈਨੂੰ ਨਹੀਂ ਪਤਾ ਇਹਨਾਂ ਨੇ ਐਡਾ ਕਿਉਂ ਕੀਤਾ ਪਰ ਘੱਟੋ ਘੱਟ ਜਿਹੜੀਆਂ ਸਾਡੇ ਚੀਫ ਖਾਲਸਾ ਦਿਵਾਨ ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤਿ ਨੂੰ ਪ੍ਰਣਾਲੀ ਹੋਈ ਸੰਸਥਾ ਵਾ ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨਾਲ ਪੰਥ ਪ੍ਰਵਾਨਤ ਅਕਾਲ ਤਖਸਾਲ ਵਾਲੀ ਉਹਦੇ ਜਿਹੜੇ ਮੁੱਢਲੇ ਕੰਮ ਕੀਤੇ ਸੀ ਉਹ ਚੀਫ਼ ਖਾਲਸਾ ਦਿਵਾਨ ਨੇ ਕੀਤੇ ਸੀ ਬੜੇ ਸਕੂਲ ਕਾਲਜ ਇਹਨਾਂ ਨੇ ਪੈਦਾ ਕੀਤੇ ਜਿੱਥੋਂ ਸਿੱਖੀ ਬਾਹਰ ਨਿਕਲਦੀ ਸੀ ਤੇ ਮੈਂ ਤੇ ਇਹ ਚਾਹੁੰਦਾ ਵੀ ਚੀਫ਼ ਖਾਲਸਾ ਦਿਵਾਨ ਆਪਣੇ ਅਸਲੀ ਰੰਗ 'ਚ ਆਵੇ ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ ਤਾਂ ਕਿ ਇਹ ਜਿਹੜੀਆਂ ਪੰਥ ਇਹ ਕਿਸ ਦੀ ਨਿੱਜੀ ਸੰਸਥਾਨੀਆਂ ਦੀਵਕਾਲ ਸਾਹਿਬ ਦੀਵਾਨ ਜਾਂ ਕੋਈ ਵੀ ਹੋਰ ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬ ਦੇ ਆ ਇਸ ਕਰਕੇ ਕਿਸੇ ਨੂੰ ਵੀ ਆਪ ਉਧਰੀ ਨਹੀਂ ਕਰਨੀ ਚਾਹੀਦੀ ਪੰਥ ਦੀਆਂ ਭਾਵਨਾਵਾਂ ਜ਼ਰੂਰ ਦੇਖਣੀਆਂ ਚਾਹੀਦੀ ਜੀ 12 ਦਿਨ ਹੋ ਗਿਆ ਜੀ ਦੇਖੋ ਬਹੁਤ ਸਾਰੇ ਸ਼ਿਕਾਇਤਾਂ ਆਇਆ ਭਾਈ ਤਨਮ ਸਿੰਘ ਬੰਬਈ ਤੋਂ ਹੋਰ ਇੱਥੋਂ ਵੀ ਇਹਨਾਂ ਦੇ ਮੈਂਬਰਾਂ ਨੇ ਸ਼ਿਕਾਇਤਾਂ ਦਿੱਤੀਆਂ ਤਾਂ ਇਹ ਕੋਈ ਗੱਲ ਨਹੀਂ ਆ ਅਕਾਲ ਤਖਤ ਸਾਹਿਬ ਅੱਗੇ ਵੀ ਗੁਰਮਕਬੈਸੋ ਸਫਾ ਬਿਸ਼ਾਏ ਦੇ ਮਤਲਬ ਦੇ ਸੱਜਣਾ ਵਾ ਉਹਦੇ ਮੁਤਾਬਕ ਸੱਦੇ ਆ ਜੋ ਚੀਪ ਕਾਲ ਸਾਹਿਬ ਦੀਵਾਨ ਦਾ ਸੰਵਿਧਾਨ ਆ ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊ। ਬਹੁਤ ਵਧੀਆ ਗੱਲ ਹੈ ਜੀ। ਅੱਜ ਮਨੁੱਖੀ ਹੱਕਾਂ ਦੀ ਗੱਲ ਤੇ ਸਾਰੇ ਸੰਸਾਰ ਨੂੰ ਲੋੜ ਆ ਨਾ। ਤੇ ਮਨੁੱਖੀ ਹੱਕਾਂ ਦੇ ਅਲੰਬਰਦਾਰ ਹੀ ਸਰਦਾਰ ਜਸਵੰਤ ਸਿੰਘ ਦੀ ਖਾਲੜਾ ਜਿਹੜੇ ਲਾਵਾਰਸ ਲਾਸ਼ਾਂ ਦਾ ਹਿਸਾਬ ਲਾਉਂਦਿਆਂ ਲਾਉਂਦਿਆਂ ਹਕੂਮਤ ਨੇ ਉਸ ਵੇਲੇ ਦੀ ਹਕੂਮਤ ਨੇ ਉਹਨਾਂ ਨੂੰ ਵੀ ਲਾਵਾਰਸ ਬਣਾਤਾ ਅੱਜ ਉਹਨਾਂ ਦੀ ਸੋਚ ਵਰਲਡ ਸੰਸਾਰ ਤੇ ਚੱਲ ਗਈ ਆ। ਾਰੇ ਬਹੁਤ ਚੰਗਾ ਕਦਮ ਆ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਜਿਹੜਾ ਸਤੂਰ ਬਣਿਆ ਮੈਂ ਇਹਦਾ ਸਵਾਗਤ ਕਰਦਾ ਵਾਹਿਗੁਰੂ ਜੀ ਦੇ ਵਖੋ ਇਹ ਕੋਈ ਮਸਲਾ ਜਿਹੜਾ ਵਾ ਆਪਣੇ ਲੈਵਲ ਦਾ ਨਹੀਂ ਭਾਰਤ ਦੁਨੀਆ ਦੇ ਵਿੱਚ ਕਿਤੇ ਵੀ ਦੁਨੀਆ ਦੇ ਵਿੱਚ ਕਿਤੇ ਵੀ ਇੰਨੀ ਨਫ਼ਰਤ ਨਹੀਂ ਚਾਹੀਦੀ ਕਿ ਆਪਾਂ ਹਰ ਚੀਜ਼ ਨੂੰ ਇੰਨੀ ਨਫ਼ਰਤ ਦੇ ਨਾਲ ਵੇਖੀਏ ਅਸਮਾਨ ਤੁਸੀਂ ਵੇਖ ਲਓ ਉੱਪਰ ਜੁੜਿਆ ਹੋਇਆ ਹਵਾ ਜਿਹੜੀ ਉਧਰੋਂ ਵੀ ਆਨ ਉੱਲ ਜਾਂਦੀ ਏ ਇਧਰੋਂ ਵੀ ਉਧਰ ਉਧਰੋਂ ਵੀ ਇਧਰ ਆਉਂਦੀ ਆ ਪੰਛੀ ਕੀ ਆਪਾਂ ਇਹਦੇ ਤੇ ਵੀ ਪਾਬੰਦੀ ਲਾਵਾਂਗੇ ਤਾਂ ਇੱਥੇ ਸਾਨੂੰ ਗੁਰੂ ਦਾ ਸੰਦੇਸ਼ ਯਾਦ ਰੱਖਣਾ ਚਾਹੀਦਾ ਨਾ ਕੋਈ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨਾਈ ਇਸ ਦੁਨੀਆ ਦੇ ਵਿੱਚ ਨਫ਼ਰਤਾਂ ਨੂੰ ਕੋਈ ਥਾਂ ਨਹੀਂ ਚਾਹੀਦੀ ਮਹੱਬਤ ਦਾ ਪੈਗਾਮ ਜਾਣਾ ਚਾਹੀਦਾ ਤੇ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਇਹ ਦੇਸ਼ ਸਾਰਿਆਂ ਦਾ ਵਾਹਿਗੁਰੂ ਜੀ